ਸਰ, ਕੀ ਕਹਿਣਾ ਅੱਜ ਦੇ ਇਸ ਆਯੋਜਨ ਬਾਰੇ? ਸ਼ਿਵਰਾਤਰੀ ਮੌਕੇ ਮ- ਮਹਾਨ ਲੰਗਰ ਲਗਾਏ ਗਏ ਹੈਗੇ।
ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ। ਸਾਡੇ ਇਸ ਨਗਰ ਵਿੱਚ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ, ਜਿਸ ਵਿੱਚ ਉੱਪਲ ਪਰਿਵਾਰ, ਉੱਪਲ ਫੈਮਿਲੀ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਆਇਓ, ਅੱਜ ਸਾਡੇ ਵਿੱਚ ਬੈਠੇ ਆ। ਇਹਨਾਂ ਦਾ ਬਹੁਤ ਇਸ ਲੰਗਰ ਵਿੱਚ ਯੋਗਦਾਨ ਹੁੰਦਾ ਹੈ। ਇਹ ਲੰਗਰ ਹਰੇਕ ਸਾਲ ਹੀ ਚੱਲਦਾ ਆ। ਅੱਜ ਵੀ ਇਸੇ ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਇਹ ਲੰਗਰ ਦੀ ਸੇਵਾ ਕਰ ਰਿਹਾ। ਇਸ ਪਰਿਵਾਰ ਦਾ ਪਿੰਡ ਵਿੱਚ ਹੋਰ ਵੀ ਜਿੱਥੇ ਵੀ ਲੰਗਰ ਪਾਣੀ ਚੱਲਦੇ ਆ, ਉਹਨਾਂ ਲੰਗਰਾਂ 'ਚ ਵੀ ਇਹ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਪ੍ਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਬਲ ਬਖਸ਼ੇ। ਇਹ ਜਿਹੜਾ ਲੰਗਰ ਆ, ਹਰੇਕ ਸਾਲ ਬਹੁਤ ਹੀ ਸ਼ਰਧਾ ਪੂਰਵਕ ਪੂਰੀ ਤਰ੍ਹਾਂ ਰਸ਼ ਹੁੰਦਾ ਇੱਥੇ। ਹੋਰ ਦੇ ਇੱਕ ਚਹੇੜੂ ਕੱਲਾ ਨਹੀਂ, ਹੋਰ ਪਿੰਡਾਂ ਦੇ ਲੰਗ- ਵਾਸੀ ਵੀ ਆਣ ਕੇ।
ਰੇਲਵੇ ਸਟੇਸ਼ਨ ਬਿਲਕੁਲ ਬੈਕ ਸਾਈਡ ਤੇ ਲੰਗਰ ਲਗਾਏ ਜਾਂਦੇ ਆ, ਹਰ ਸਾਲ ਵੱਡਾ ਵੱਡਾ ਉਪਰਾਲਾ ਕੀਤਾ ਜਾਂਦਾ।
ਹਾਂ। ਹਾਂਜੀ।
ਔਰ ਸੰਗਤ ਚਹੇੜੂ ਤੋਂ ਹੀ ਆਉਂਦੀ ਹੈ ਸ਼ਿਵ ਭਗਤੀ ਜਾਂ ਬਾਹਰੋਂ ਵੀ ਆਉਂਦੀ?
ਨਹੀਂ ਨਹੀਂ, ਸੰਗਤ ਜਿੱਥੇ ਵੀ ਆਵੇ, ਲੰਗਰ 'ਚ ਕਿਸੇ ਨੂੰ ਕੋਈ ਰੋਕ ਨਹੀਂ। ਹੋਰ ਦੇ ਪਿੰਡਾਂ ਦੇ ਵੀ, ਹੋਰ ਪ੍ਰਵਾਸੀ ਬੰਦੇ ਵੀ ਸਾਰੇ ਲੰਗਰ ਛਕਦੇ। ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਲੰਗਰ 'ਚ ਕੋਈ ਮਨਾਹੀ ਨਹੀਂ। ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਵੀ ਕਰਦੇ। ਉੱਪਲ ਪਰਿਵਾਰ ਸਾਰੀ ਸਵੇਰ ਦੇ ਬੈਠੇ ਤੇ ਕਈ ਦਿਨਾਂ ਤੋਂ ਤਿਆਰੀਆਂ ਕਰ ਰਹੇ ਆ। ਸਾਰੇ ਨਗਰ ਦੇ ਸਹਿਯੋਗ ਨਾਲ ਬਹੁਤ ਵੱਡਾ ਉਪਰਾਲਾ ਕਰਦੇ ਆ। ਹਰੇਕ ਸਾਰੇ ਲੰਗਰ ਲਾਉਂਦੇ ਆ ਜੀ।
ਸੋ ਪਿੱਛੇ ਹੁਣੀ ਦੇਖਿਆ ਸੀ, ਅਹ ਪਿੱਛੋਂ ਸ਼ਿਵ ਭਗਤ ਬੜੀ ਦੂਰੋਂ ਦੂਰੋਂ ਆ ਕੇ ਨਤਮਸਤਕ ਮੱਥਾ ਟੇਕ ਰਹੇ ਇਸ ਜਗ੍ਹਾ ਤੇ।
ਹਾਂਜੀ।
ਜਗ੍ਹਾ ਬਾਰੇ ਥੋੜੀ ਜਾਣਕਾਰੀ ਦਿਓ।
ਜਗ੍ਹਾ ਬਾਰੇ ਤਾਂ ਜੀ ਜਗ੍ਹਾ ਕਾਫੀ ਚਿਰ ਤੋਂ ਬਣ ਰਹੀ ਹੈ ਜੀ। ਅੱਗੇ ਇਹਨਾਂ ਉੱਤੇ ਲੈਂਟਰ ਵੀ ਪਾਉਣ ਦੀ ਕੋਸ਼ਿਸ਼, ਵੱਡੀ ਜਗ੍ਹਾ ਕਰਨ ਦੀ ਵੀ ਕੋਸ਼ਿਸ਼ ਕਰ ਰਿਹਾ ਸਾਰੇ ਪਰਿਵਾਰ ਵਧੀਆ ਢੰਗ ਨਾਲ, ਪਰ ਉੱਥੇ ਪ੍ਰੋਬਲਮ ਇਹ ਆ ਜਾਂਦੀ ਕਿ ਰੇਲਵੇ ਦੀ ਜਗ੍ਹਾ ਹੋਣ ਕਰਕੇ ਅੱਗੇ ਲੈਂਟਰ ਵੀ ਪਾਇਆ ਸੀਗਾ, ਲੈਂਟਰ ਵੀ ਰੇਲਵੇ ਨੇ। ਹੁਣ ਵੀ ਕੋਈ ਨਾ ਕੋਈ ਉਪਰਾਲਾ ਕਰਦੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਢੰਗ ਨਾਲ ਇੱਥੇ ਸ਼- ਅਹ ਆਪਣੀ ਸ਼ੈੱਡ ਬਣ ਜਾਵੇ।
ਜਿਹੜੀ ਇੱਥੇ ਸ਼ਿਵ ਪੂਜਾ ਹੁੰਦੀ ਹੁੰਦੀ ਹੈਗੀ ਆ, ਸ਼ਿਵਰਾਤਰੀ ਵਾਲੇ ਦਿਨ ਹੀ ਹੁੰਦੀ ਹੈ, ਅੱਗੇ ਪਿੱਛੇ ਕੋਈ ਇੱਥੇ ਆਉਂਦੇ ਰਹਿੰਦੇ?
ਅੱਗੇ ਪਿੱਛੇ ਜਗ੍ਹਾ ਤੇ ਲੋਕੀ ਮੱਥਾ ਟੇਕਣ, ਸ਼ਿਵ ਭਗਤ ਮੱਥਾ ਟੇਕਣ ਆਉਂਦੇ ਰਹਿੰਦੇ ਆ। ਹੁਣ ਇੱਥੇ ਹੋਰ ਇਹਨਾਂ ਨੇ ਬਹੁਤ ਇੱਕ ਉਪਰਾਲਾ ਵਧੀਆ ਕੀਤਾ ਆ, ਇੱਥੇ ਸੋਲਰ ਲਾਈਟਾਂ ਲਵਾਤੀਆਂ ਜੀ। ਸੋਲਰ ਸਾਈਟ ਜਿਹੜੀਆਂ ਲਾਈਟਾਂ ਲਗਾਈਆਂ, ਉਹਦਾ ਕੱਲਾ ਮੰਦਰ ਨੂੰ ਹੀ ਫਾਇਦਾ ਨਹੀਂਗਾ। ਲੋਕੀ ਰੇਲਵੇ ਸਟੇਸ਼ਨ ਤੇ ਵੀ ਆਉਂਦੇ ਆ, ਸਾਡੇ ਪਿੰਡ ਦਾ ਮੇਨ ਰਸਤਾ ਵੀ ਆ ਇਹ, ਉੱਥੇ ਵੀ ਉਹਨਾਂ ਵਾਸਤੇ ਵੀ ਸਾਰਾ ਇਹ ਲਾਈਟਾਂ ਦਾ ਪ੍ਰਬੰਧ ਆ। ਇਸ ਪਰਿਵਾਰ ਦਾ ਅਸੀਂ ਆਪਣੇ ਨਗਰ ਵੱਲੋਂ, ਆਪਣੀ ਪੰਚਾਇਤ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿੰਨੀਆਂ ਵੀ ਪਿੰਡ ਦੀਆਂ ਸਰਗਰਮੀਆਂ ਹੁੰਦੀਆਂ ਹੈ, ਸਾਰੀਆਂ ਸਰਗਰਮੀਆਂ ਵਿੱਚ ਬਹੁਤ ਹੀ ਵਧੀਆ ਯੋਗਦਾਨ ਪਾਉਂਦੇ ਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨੇ ਫਤਿਹ ਬਖਸ਼ੇ।
ਕੀ ਜੈ।
ਜੈ।
ਸ਼ਿਵਰਾਤਰੀ, ਮਹਾ ਸ਼ਿਵਰਾਤਰੀ ਦਾ ਦਿਨ ਦੇਸ਼ ਦੇ ਕੋਨੇ-ਕੋਨੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਔਰ ਸਾਡੇ ਪਿੰਡ ਚਹੇੜੂ ਉੱਪਲ ਸ੍ਰੀ ਸਤਪਾਲ ਜੀ ਔਰ ਇਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਕੈਨੇਡਾ ਤੋਂ ਆ ਕੇ ਬੜੀ ਧੂਮਧਾਮ ਦੇ ਨਾਲ ਇਸ ਸਮਾਗਮ ਨੂੰ ਮਨਾਇਆ ਜਾਂਦਾ। ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੇ ਪਿੰਡ ਵਿੱਚ ਹਰ ਮਜ਼ਹਬ ਦੇ, ਹਰ ਹਰ ਤਰ੍ਹਾਂ ਦੇ ਲੋਕੀ ਇੱਥੇ ਭੋਜਨ ਛਕਣ ਆਉਂਦੇ ਆ। ਕੋਈ ਕਿਸੇ ਨੂੰ ਮਨਾਹੀ ਨਹੀਂ, ਬੜੀ ਸ਼ਰਧਾ ਦੇ ਨਾਲ ਇਹ ਭੋਜਨ ਛਕਦੇ ਆ। ਇਹਦੇ ਨਾਲ ਹੀ ਸਾਡੇ ਬੈਕ ਮੰਦਿਰ ਹੈ, ਸ਼ਿਵ ਮੰਦਿਰ, ਇਹ ਬਹੁਤ ਦੇਰ ਤੋਂ ਹੈ, ਪਰ ਰੇਲਵੇ ਦੀ ਜਗ੍ਹਾ ਤੇ ਅ, ਹੋਣ ਦੇ ਨਾਲ ਇਹਦਾ ਕੋਈ ਅਸੀਂ ਅੱਗੇ ਵਾਧਾ ਵਾਧਾ ਨਹੀਂ ਕਰ ਸਕੇ। ਪਰ ਕੋਸ਼ਿਸ਼ ਹੈ, ਰਿਕੁਐਸਟ ਆ, ਅਸੀਂ ਆਪਣੇ ਰੇਲਵੇ ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਵੀ ਕੀਤੀ ਕਈ ਵਾਰੀ ਕਿ ਸਾਨੂੰ ਥੋੜ੍ਹੀ ਭਾਵੇਂ ਸ਼ੈੱਡ ਬਣਾਉਣ ਦੀ ਕੀਤੀ ਜਾਵੇ, ਜਿਹਨਾਂ ਦੇ ਨਾਲ ਹੋਰ ਵੀ ਭਾਵਨਾ ਪੈਦਾ ਕਰੋ। ਔਰ ਮੈਂ ਸਤਪਾਲ ਜੀ ਔਰ ਇਹਨਾਂ ਦੇ ਪਰਿਵਾਰ ਦਾ ਧੰਨਵਾਦੀ ਹਾਂ ਔਰ ਸਾਰੇ ਪਿੰਡ ਵੱਲੋਂ, ਪੰਚਾਇਤ ਵੱਲੋਂ ਔਰ ਅ, ਚਿੰਤਪੁਰਨੀ ਅ, ਅ, ਸਭਾ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਅੱਜ ਸ਼ਿਵਰਾਤਰੀ ਦਾ ਪਾਵਨ ਦਿਨ ਹੈਗਾ ਵਾ, ਅੱਜ ਦੇ ਆਯੋਜਨ ਬਾਰੇ ਦੱਸੋ ਕਿ ਕਿਸ ਕਿਸ ਤਰ੍ਹਾਂ ਦੇ ਜਿਹੜੇ ਲੰਗਰ ਲਗਾਏ ਗਏ ਆ?
ਸ- ਇਹ ਇਸ ਵਿੱਚ ਪੂਰੀ ਕੜਾਹ ਚ, ਅ, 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 ਆਪਣਾ ਅ, ਆਪਣਾ ਫਰੂਟ
ਸੰਗਤਾਂ ਦਾ
ਪੂੜੀ ਛੋਲੇ।
ਵਗੈਰਾ ਤੇ ਅ, ਖੀਰ ਵਗੈਰਾ ਦਾ ਬਹੁਤ ਸ਼ਰਧਾ ਦੇ ਨਾਲ ਲੰਗਰ, ਚਾਹ ਵੀ, ਹਰ ਇੱਕ ਬੜੀ ਸ਼ਰਧਾ ਦੇ ਨਾਲ, ਬੜੀ ਟੇਸਟੀ, ਇੰਨਾ ਭੋਜਨ ਟੇਸਟੀ ਹੁੰਦੇ ਆ ਕਿ ਲੋਕੀ ਗੱਲਾਂ ਕਰਦੇ ਜਾਂਦੇ, ਵਾਹ ਬਈ ਵਾਹ, ਬਈ ਬਹੁਤ ਬਹੁਤ ਆ ਭੋਜਨ ਬਣਾਇਆ, ਬਹੁਤ ਸੋਹਣਾ ਲੰਗਰ ਬਣਾਇਆ।
ਸੋ ਸਵੇਰੇ ਸ਼ਿਵ ਪੂ- ਸ਼ਿਵ ਪੂਜਾ ਅਰਚਨਾ ਕਿੱਦਾਂ ਕੀਤੀ ਗਈ ਸੀ ਸਵੇਰੇ?
ਤੇ ਤੇ ਪੁੱਲ ਏਦਾਂ ਆ, ਅੱਗੇ ਤਾਂ ਮੈਂ ਥੋੜਾ ਜਿਹਾ ਮੈਂ ਚੀਨ ਮੈਂ ਹੀ ਕਰਾਂਦਾ ਸੀਗਾ ਕਿ ਅਰਚਨਾ ਕਰਨਾ ਦੀ ਪਰਮਾਤਮਾ ਦੀ ਕਿਰਪਾ ਦੇ ਨਾਲ। ਕਹਿੰਦਾ ਭੋਲੇ ਭਾਵ ਮਿਲੇ ਰਘੁਰਾਈ, ਪਰਮਾਤਮਾ ਭੋਲੇ ਪਹੁੰਚਾ ਚਤਰਾਜਣਾ। ਉਹ ਉਹ ਸਾਡੀ ਜਿਹੜੀ ਭਾਵਨਾ ਨੂੰ ਜਿਹੜੇ ਭੋਲੇਨਾਥ ਐਕਸੈਪਟ ਕਰਦੇ ਆ। ਔਰ ਸਾਡੇ ਪਿੰਡ ਵਿੱਚ ਨੌ ਨਿਧਾਂ ਤੇ ਬਾਰਾਂ ਸਿੱਧਾਂ, ਇਹੀ ਪਰਮਾਤਮਾ ਅੱਗੇ ਬੇਨਤੀ ਆ, ਸ਼ਿਵ ਭੋਲੇ ਭੰਡਾਰੀ ਮਗਰ ਸਾਡੇ ਪਿੰਡ ਵਿੱਚ ਸੁੱਖ, ਸ਼ਾਂਤੀ, ਤੰਦਰੁਸਤੀ ਇਹ ਕਹਿਣ। ਔਰ ਸਾਡਾ ਜਿਹੜੀ ਐਤਕੀ ਪੰਚਾਇਤ ਆ is a very good, ਔਰ ਮੈਨੂੰ ਆਸ ਆ ਕਿ ਸਾਡੇ ਪਿੰਡ ਨੂੰ ਹੋਰ ਉਪਲਬਧੀਆਂ ਦੇਣਗੇ ਔਰ ਉਹ ਸਾਰੇ ਪਿੰਡ ਨੂੰ ਅੱਗੇ ਜਾਣ ਦੀ।